ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। 13, 14, 15 ਨੂੰ ਗੁਰਪੁਰਬ ਮਨਾਇਆ ਜਾਣਾ ਹੈ। ਉਸੇ ਦੀਆਂ ਤਿਆਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ। ਤੁਹਾਨੂੰ ਤਿਆਰੀਆਂ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। 555ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਨਾਇਆ ਜਾਣਾ ਹੈ। ਬੜਾ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ।
ਬੜੇ ਵੱਡੇ ਗੁਰੂ ਆ, ਬੜੀ ਸ਼ਾਂਤੀ ਮਿਲਦੀ ਮਨ ਨੂੰ, ਮਨ ਜਿਹੜਾ ਨਿਮਰਤਾ ਦੇ ਵਿੱਚ ਆ ਜਾਂਦਾ। ਸੇਵਾ ਦੇ ਵਿੱਚ ਬੜਾ ਕੁਝ ਮਿਲਿਆ ਜੀ, ਬਹੁਤ ਜ਼ਿਆਦਾ ਕੁਝ ਮਿਲਿਆ।
ਨੌਜਵਾਨ ਬਜ਼ੁਰਗਾਂ ਦੇ ਵੱਲੋਂ ਸਰੋਵਰ ਅਤੇ ਪਰਕਰਮਾ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਹੀ ਕਿਤੇ ਫੁੱਲਾਂ ਦੇ ਨਾਲ ਸਜਾਵਟ ਹੋ ਰਹੀ ਹੈ।
ਇਹ ਜਿਹੜੇ ਬੁਰਸ਼ ਵਾ, ਇਹ ਮਾਂਜੇ ਆ, ਇਹ ਘੱਟੋ ਘੱਟ 10,000 ਬੁਰਸ਼ ਤੇ ਸਾਡਾ ਇਹ ਡੰਗ ਵਾਲਾ ਹੀ ਆ, 6-7,000 ਬੁਰਸ਼ ਹੱਥ ਵਾਲਾ। ਇਹ ਗੁਰੂ ਰਾਮਦਾਸ ਇੱਥੋਂ ਭੇਜਦੇ ਆ, ਦਸਵੇਂ ਪਾਤਸ਼ਾਹ ਸਾਂਭ ਲੈਂਦੇ ਆ, ਉਹ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਸੰਗਤ ਕੋਲ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਦੇ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। 13, 14, 15 ਨੂੰ ਗੁਰਪੁਰਬ ਮਨਾਇਆ ਜਾਣਾ ਹੈ।
ਉਸੇ ਦੀਆਂ ਤਿਆਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ। ਤੁਹਾਨੂੰ ਤਿਆਰੀਆਂ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਕਿ ਇੱਥੇ ਸੰਗਤਾਂ ਦੇ ਵੱਲੋਂ ਤਿਆਰੀਆਂ ਅਤੇ ਸਫਾਈਆਂ ਕਿਸ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਅਸੀਂ ਇਸ ਵੇਲੇ ਗੁਰਦੁਆਰੇ ਦੇ ਬਿਲਕੁਲ ਬਾਹਰ ਸਰੋਵਰ ਦੇ ਨਜ਼ਦੀਕ ਖੜ੍ਹੇ ਹਾਂ, ਜਿੱਥੇ ਨੌਜਵਾਨ ਬਜ਼ੁਰਗਾਂ ਦੇ ਵੱਲੋਂ ਸਰੋਵਰ ਅਤੇ ਪਰਕਰਮਾ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਹੀ ਕਿਤੇ ਫੁੱਲਾਂ ਦੇ ਨਾਲ ਸਜਾਵਟ ਹੋ ਰਹੀ ਹੈ, ਕਿਉਂਕਿ 555ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਨਾਇਆ ਜਾਣਾ ਹੈ। ਦੂਸਰੇ ਪਾਸੇ ਤੁਸੀਂ ਫੁੱਲਾਂ ਦੀ ਸਜਾਵਟ, ਇੱਥੇ ਸਫਾਈ ਜਿਹੜੀ ਹੈ ਉਹ ਪਰਕਰਮਾ ਦੀ ਤੇ ਸਰੋਵਰ ਦੀ ਕੀਤੀ ਜਾ ਰਹੀ ਹੈ ਅਤੇ ਬੜਾ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ। ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਰਹਿਣ ਵਾਲੀਆਂ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ, ਅਸੀਂ ਪਿੰਡ ਛਿੱਜੇਵੱਡੀ ਦਾ, ਨਾਂ ਸਾਡਾ ਰਣਜੀਤ ਸਿੰਘ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੰਗਤ ਸੱਚਖੰਡ ਹਜ਼ੂਰ ਸਾਹਿਬ, ਦਰਬਾਰ ਸਾਹਿਬ, ਇਹ ਸਾਰੀ ਇੱਥੇ ਇਹ ਟੀਮ ਸਰੋਵਰ ਦੀ ਸੇਵਾ ਕਰਦੀ ਆ। ਅੱਜ ਮਹਾਰਾਜ ਨੇ ਕਿਰਪਾ ਕੀਤੀ ਆ, ਸਾਨੂੰ ਸੁਲਤਾਨਪੁਰ ਲੋਧੀਆਂ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਅੱਛਾ, ਵੱਖ-ਵੱਖ ਸਥਾਨਾਂ ਤੇ ਜਾ ਕੇ ਤੁਸੀਂ ਤੁਹਾਡੀ ਟੀਮ ਜਿਹੜੀ ਹੈ ਸੇਵਾ ਕਰਦੀ ਹੈ?
ਇਹ ਜੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਦੇ ਵਿੱਚ 5 ਸਰੋਵਰ ਆ।
ਅੱਛਾ ਜੀ।
ਪੰਜਾਂ ਸਰੋਵਰਾਂ ਦੀ ਸੇਵਾ ਗੁਰੂ ਰਾਮਦਾਸ ਕਿਰਪਾ ਕਰਕੇ ਇਹ ਟੀਮ ਕੋ ਸੇਵਾ ਲੈਂਦਾ। ਤਰਨਤਾਰਨ ਦਾ ਸਰੋਵਰ, ਬਾਬਾ ਬਕਾਲਾ ਸਾਹਿਬ, ਹੋਰ ਸ੍ਰੀ ਅਨੰਦਪੁਰ ਸਾਹਿਬ, ਵੱਖ-ਵੱਖ ਥਾਵਾਂ ਤੇ ਗੁਰੂ ਮਹਾਰਾਜ ਕਿਰਪਾ ਕਰਦੇ ਆ। ਇਸੇ ਤਰ੍ਹਾਂ ਇਹ ਟੀਮ ਜੁੜੀ ਆ ਜੇ ਇਹ 12-13 ਪਿੰਡਾਂ ਦੀ ਸੰਗਤ ਆ।
ਤੇ ਇਹ ਅਲੱਗ-ਅਲੱਗ ਇੱਥੋਂ ਦੇ ਪਿੰਡ ਨੇ ਸਾਰੇ?
ਹਾਂ, ਆਹ ਜੀ ਸੰਗਤ ਇੰਨੀ ਕਿ ਛੱਜੇਵੱਡੀ ਨਗਰ ਦੀ ਆ।
ਅੱਛਾ ਜੀ।
ਕਿਉਂ ਉਹ ਗੁਰੂ ਕੇ ਬਾਗ, ਇੱਧਰ ਭਿੱਟੇਵਿੰਡ, ਚੈਨਪੁਰ, ਉਹ ਸੰਗਤ ਮਤਲਬ ਸਾਡਾ ਪਿੰਡ ਇੱਕੋ ਹੀ ਹੋ ਜਾਂਦਾ ਗੁਰੂ ਘਰ ਆਣ ਕੇ ਤੇ ਬੜਾ ਸੰਗਤ ਦਾ ਇੱਥੇ ਸਾਡਾ ਇੱਕੋ ਹੀ ਪਿੰਡ ਹੋ ਜਾਂਦਾ।
ਗੁਰੂ ਘਰੇ ਆ ਕੇ ਤਾਂ ਫਿਰ ਇੱਕੋ ਹੀ ਪਰਿਵਾਰ ਦੇ ਹੋ ਜਾਂਦੇ। ਅੱਛਾ, ਇਹ ਫਿਰ ਇੱਕ ਦਿਨ 'ਚ ਜਿਵੇਂ ਸੇਵਾ ਕਰ ਦਿੰਦੇ ਹੋ, ਕਿਹੜੀ ਕਿਹੜੀ, ਮਤਲਬ ਜਿਵੇਂ ਆਹ ਦੇਖ ਰਿਹਾ ਮੈਂ ਸਾਈਡ ਤੇ ਜਿਹੜੀ ਨਾਲੀ ਹੈ ਇਹਨੂੰ ਸਾਫ਼ ਕਰਦੇ ਹੋ, ਸਰੋਵਰ ਵੀ ਸਾਫ਼ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਜੀ ਮੇਨ ਤੇ ਸਰੋਵਰ ਕਰੀਦਾ। ਇਹ ਤਿਲਕਣਾ ਫਿਰ ਸੰਗਤ ਜਦੋਂ ਮਤਲਬ ਆਉਂਦੀ ਆ, ਉਹ ਕਈ ਵਾਰ ਬੱਚੇ ਦੇ ਪੈਰ ਖਿਸਕਦੇ ਆ, ਡਿੱਗ ਕੇ ਸੱਟ ਵੀ ਲੱਗ ਸਕਦੀ ਆ, ਹੋਰ ਵੀ ਕੋਈ ਨੁਕਸਾਨ ਹੋ ਸਕਦਾ, ਪਰ ਇਹ ਉਹ ਪਣਾ ਲਾਉਂਦੇ ਆ।
ਅੱਛਾ,
ਪਰ ਅੱਜ ਉਹ ਸੇਵਾ ਉਹਨਾਂ ਨੇ ਕਮੇਟੀ ਵਾਲਿਆਂ ਕਰ ਦਿੱਤੀ ਆ ਤੇ ਸੰਗਤ ਇਹ ਜਿਹੜੀ ਆ, ਇਹ ਟੀਮ ਨੂੰ ਆਹ ਸੇਵਾ ਮਿਲ ਗਈ ਆ, ਇਹ ਸਾਫ਼ ਸਫਾਈ ਕਰਨ ਵਾਲੀ ਆ।
ਮੈਨੂੰ ਲੱਗਦਾ ਵੀ ਜਿਹੜੀ ਸਭ ਤੋਂ ਵੱਧ ਸਮਾਂ ਤਾਂ ਤਰਨਤਾਰਨ ਦੇ ਪਰਿਕਰਮਾ ਨੂੰ ਲੱਗਦੀ ਹੋਣੀ, ਕਿਉਂਕਿ ਸਭ ਤੋਂ ਵੱਡੀ ਪਰਿਕਰਮਾ ਤੇ
ਹਾਂਜੀ ਹਾਂਜੀ, ਉਹ ਮਤਲਬ ਉਹ ਕਾਫੀ ਸਰੋਵਰ ਤਗੜਾ, ਉੱਥੇ ਸੰਗਤ ਵੀ ਬੜੀ ਹੋ ਜਾਂਦੀ ਹੈ ਜੀ।
ਸੰਗਤ ਵੀ ਜ਼ਿਆਦਾ।
ਉੱਥੇ ਤੇ 200-400 ਬੰਦਾ ਹੋ ਜਾਂਦਾ। ਇਹ ਜਿਹੜੇ ਬੁਰਸ਼ ਵਾ, ਇਹ ਮਾਂਜੇ ਆ, ਇਹ ਘੱਟੋ ਘੱਟ 10,000 ਬੁਰਸ਼ ਤੇ ਸਾਡਾ ਇਹ ਡੰਗ ਵਾਲਾ ਹੀ ਆ, 6-7,000 ਬੁਰਸ਼ ਹੱਥ ਵਾਲਾ।
ਅੱਛਾ ਅੱਛਾ,
ਕਿਉਂ ਉਹ ਜਿਹੜੇ ਹਰਿਮੰਦਰ ਸਾਹਿਬ ਦੀਆਂ ਚਰਨ ਗੰਗਾ ਜਿੱਥੋਂ ਸੰਗਤ ਪੈਰ ਧੋ ਕੇ ਜਾਂਦੀ ਆ, ਉਹ ਅਸੀਂ ਸਾਫ਼ ਕਰਦੇ ਆ, ਉਹ ਹੱਥ ਵਾਲੇ ਬੁਰਸ਼ ਆ।
ਹਾਂਜੀ, ਅੱਛਾ,
ਇਹ ਜਿਹੜੇ ਆ ਕੋਈ ਹੁਣ ਬਜ਼ੁਰਗ ਹੋ ਗਏ, ਨਹੀਂ ਨਿਆ ਜਾਂਦਾ, ਉਹ ਡਾਂਗ ਦੇ ਨਾਲ ਕਰਦੇ ਆ।
ਉਹ ਡਾਂਗ ਦੇ ਨਾਲ।
ਹਾਂ, ਬੈਠਾ ਨਹੀਂ ਨਾ ਜਾਂਦਾ।
ਹਾਂ, ਮਤਲਬ ਤੁਸੀਂ ਇਹ ਬੁਰਸ਼ ਵਗੈਰਾ ਜਾਂ ਝਾੜੂ ਇਹ ਕਾਫੀ ਵੱਡੀ ਮਾਤਰਾ 'ਚ ਬਣਾਏ ਹੋਏ ਆ।
ਹਾਂਜੀ, ਬੜੇ ਇਹ ਸੰਗਤ ਦੇ ਪੈਸਿਆਂ ਦੇ ਉਹਨਾਂ ਦੇ ਸੰਯੋਗ ਦੇ ਨਾਲ ਹੀ ਬਣਿਆ, ਇਹ ਇਕੱਲੇ ਕਰੇ ਦਾ ਕੰਮ ਨਹੀਂ।
ਕਦੋਂ ਦੀ ਟੀਮ ਚੱਲ ਰਹੀ ਹੈ ਜੀ ਤੁਹਾਡੀ?
ਇਹ ਤੇ ਗੁਰੂ ਰਾਮਦਾਸ ਜਾਣਦੇ ਆ। ਚਲੋ ਸਾਡੀ ਥੋੜੀ ਮਾਤਾ ਵੀ 30 ਕੁ ਸਾਲ ਤੇ ਹੋ ਹੀ ਗਏ ਆ।
30 ਸਾਲ ਹੋ ਗਏ।
ਹਾਂਜੀ, ਤੇ ਸੱਚਖੰਡ ਹਜ਼ੂਰ ਸਾਹਿਬ ਜਾਣ ਦਾ ਵੀ ਬੜਾ ਮੌਕਾ ਮਿਲਦਾ। ਇਹ ਗੁਰੂ ਰਾਮਦਾਸ ਇੱਥੋਂ ਭੇਜਦੇ ਆ, ਦਸਵੇਂ ਪਾਤਸ਼ਾਹ ਸਾਂਭ ਲੈਂਦੇ ਆ, ਉਹ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਸੰਗਤ ਕੋ। ਹਾਂਜੀ।
ਅੱਛਾ, ਮੈਂ ਜ਼ਿਆਦਾ ਟੀਮ ਦੇ ਵਿੱਚ ਦੇਖ ਰਿਹਾ ਵੀ ਜ਼ਿਆਦਾ ਬਜ਼ੁਰਗ ਨੇ ਤੁਹਾਡੇ।
ਜਿਆਦੇ ਬਜ਼ੁਰਗ ਆ, ਹਾਂਜੀ, ਜਿਆਦੇ ਬਜ਼ੁਰਗ।
ਜ਼ਿਆਦਾ ਬਜ਼ੁਰਗ, ਨੌਜਵਾਨ ਨਹੀਂ ਜੁੜਦੇ?
ਅਗਾਂਹ ਆਉਣਾ ਬੱਚੇ ਆ ਜੁੜਦੇ ਆ ਉੱਦਾਂ।
ਜੁੜਦੇ।
ਬੜੀ ਮਹਾਰਾਜ ਕਿਰਪਾ, ਆਮ ਹੀ ਕਿਰਪਾ ਬੜੀ ਹੈਗੇ, ਅਪਾਲ ਹੀ ਕਿਰਪਾ ਉਹਨਾਂ ਦੀ। ਉਹ ਆਪਣੇ ਕੰਮ ਆਪ ਹੀ ਕਰਾਈ ਜਾਂਦਾ। ਸੇਵਾ ਕਰਨੀ ਬਹੁਤ ਔਖੀ ਆ, ਤੇ ਪਹਿਲੀ ਗੱਲ ਕਰਨੀ ਔਖੀ ਆ, ਤੇ ਜੇ ਕਰ ਲਈਏ ਤੇ ਉਹਨੂੰ ਸਾਂਭਣਾ ਉਹ ਤੋਂ ਵੀ ਔਖਾ। ਪਰ ਉਹ ਸਾਡਾ ਸੁਭਾਅ ਹੀ ਕਰਕੇ ਸਵਾਈ ਪਾ ਲੈਂਦੇ ਆ। ਇਹ ਗੁਰੂ ਮਹਾਰਾਜ ਜਾਣੀ ਜਾਣ ਆ, ਉਹ ਆਪ ਹੀ ਕਰਵਾ ਲੈਣ ਤੇ ਸੇਵਾ ਹੁੰਦੀ ਆ। ਹਾਂਜੀ।
ਤਾਂ ਦੇਖੋ ਕਿ ਤੁਸੀਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਥੇ ਪਰਿਕਰਮਾ ਦੀ ਸੇਵਾ, ਇੱਕ ਗੱਲ ਇਹਨਾਂ ਨੇ ਨਵੀਂ ਦੱਸੀ ਕਿ 30 ਸਾਲ ਤੋਂ ਇਹ ਜਿਹੜੀ ਟੀਮ ਹੈ ਵੱਖ-ਵੱਖ ਗੁਰੂ ਧਾਮਾਂ ਦੇ ਉੱਪਰ ਜਾ ਕੇ ਇਹ ਇਸੇ ਤਰੀਕੇ ਨਾਲ ਸੇਵਾ ਕਰਦੀ ਹੈ। ਹੋਰ ਵੀ ਹੈਗੇ ਨੇ, ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ, ਤੁਸੀਂ ਕਿਹੜੇ ਪਿੰਡ ਤੋਂ?
ਪਿੰਡ ਛੱਜੇਵੱਡੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਸੇਵਾ ਕਰਕੇ ਇੱਕ ਪੋਜ਼ਿਟਿਵਿਟੀ ਜਾਂ ਮਨ ਨੂੰ ਸੰਤੁਸ਼ਟੀ ਤਾਂ ਮੈਨੂੰ ਲੱਗਦਾ ਵੀ ਜ਼ਰੂਰ ਮਿਲਦੀ ਹੋਊਗੀ, ਜਿਹੜੀ ਸਾਡੇ ਵਰਗੇ ਯਾਰ ਕੀ ਭੁੱਲ ਹੀ ਗਏ, ਬਹੁਤ ਘੱਟ ਕਰਦੇ ਆ।
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਸੇਵਾ ਕਰਕੇ ਗੁਰੂ ਨਾਨਕ ਦੇਵ ਦੇ ਘਰ ਜਾ ਕੇ।
ਹਾਂ, ਵੱਖ-ਵੱਖ ਗੁਰੂ ਧਾਮਾਂ ਤੇ ਜਾ ਕੇ ਫਿਰ ਤੁਸੀਂ ਸੇਵਾ ਕਰਦੇ?
ਹਾਂਜੀ, ਇੱਦਾਂ ਸਾਰੇ ਲਾਗੇ ਜਿੰਨੇ ਵੀ ਨਗਰ ਹਰਿਮੰਦਰ ਸਾਹਿਬ ਆ, ਗੁਰੂ ਰਾਮਦਾਸ ਦੀ ਨਗਰੀ ਆ, ਉੱਥੇ ਵੀ ਇੱਦਾਂ ਹੀ ਸੇਵਾ ਚੱਲਦੀ ਸਾਡੇ ਪਿੰਡ ਦੀ।
ਅੱਛਾ,
ਹਾਂਜੀ, ਜਾਂਦੇ ਹਰ ਐਤਵਾਰ ਜਾਂਦੇ ਆ।
ਹਰ ਐਤਵਾਰ ਜਾ ਕੇ ਕਰਦੇ ਹੋ। ਠੀਕ ਹੈ। ਤੁਸੀਂ ਕਿਹੜੇ, ਵਾਹਿਗੁਰੂ ਜੀ, ਤੁਸੀਂ ਕਿਹੜੇ?
ਇਹ ਵੀ ਛੱਜੇਵੱਡੀ ਜਥੇਦਾਰ ਕਰੋ ਗੱਲ।
ਸੱਜਲਵੱਡੀ ਤੋਂ ਜੀ। ਹਾਂਜੀ ਜੀ, ਇੱਕੋ ਪਿੰਡ ਦੀ ਸਾਰੀ ਸੰਗਤ ਜੀ।
ਇੱਕੋ ਪਿੰਡ ਦੇ ਹੀ ਹੋ ਸਾਰੇ?
ਵਾਹਿਗੁਰੂ ਜੀ।
ਤੇ ਇਹ ਤੇ ਮੈਨੂੰ ਅੱਜ ਪਤਾ ਲੱਗਿਆ ਜੀ ਵੀ ਤੁਸੀਂ ਬਹੁਤ ਪੁਰਾਣੀ ਸੇਵਾ ਕਰ ਰਹੇ ਹੋ, ਜਿਹੜੀ ਟੀਮ ਤੁਹਾਡੀ ਬਣੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਗੁਰੂ ਰਾਮਦਾਸ ਦੇ ਘਰ ਵੀ ਜਾਈਦਾ, ਸਾਰੇ ਸਰੋਵਰਾਂ ਦੀ ਖਡੂਰ ਸਾਹਿਬ ਵੀ ਕਰੀਦੀ ਆ ਜੀ, ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਘਰ ਵੀ ਕਰੀਦੀ ਆ ਜੀ।
ਅੱਛਾ,
ਵਾਹਿਗੁਰੂ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਫਿਰ ਮੈਨੂੰ ਲੱਗਦਾ ਵੀ ਇਹ ਸੇਵਾ ਕਰਨ ਤੋਂ ਬਾਅਦ ਜਿਹੜੀ ਮਨ ਨੂੰ ਸੰਤੁਸ਼ਟੀ, ਜਿਹੜੀ ਸ਼ਾਂਤੀ ਇੱਥੇ ਮਿਲਦੀ ਹੈ, ਕਿਤੇ ਨਹੀਂ ਮਿਲਦੀ ਹੋਣੀ ਜਾ ਕੇ।
ਨਹੀਂ ਜੀ, ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਆ ਕਿ ਗੁਰੂ ਨਾਨਕ ਦੇਵ ਜੀ ਸਾਡੇ ਵੱਡੇ ਆ, ਬੜੇ ਵੱਡੇ ਗੁਰੂ ਆ, ਬੜੀ ਸ਼ਾਂਤੀ ਮਿਲਦੀ ਮਨ ਨੂੰ, ਮਨ ਜਿਹੜਾ ਨਿਮਰਤਾ ਦੇ ਵਿੱਚ ਆ ਜਾਂਦਾ।
ਜ਼ਿੰਦਗੀ 'ਚ ਬਦਲਾਅ ਕੀ ਕੀ ਆਏ ਨੇ ਫਿਰ ਇਹ ਸੇਵਾ ਤੋਂ ਬਾਅਦ?
ਸੇਵਾ ਦੇ ਵਿੱਚ ਬੜਾ ਕੁਝ ਮਿਲਿਆ ਜੀ, ਬਹੁਤ ਜ਼ਿਆਦਾ ਕੁਝ ਮਿਲਿਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਇਹ ਛੱਜਲਵੱਡੀ ਪਿੰਡ ਦੀ ਸਾਰੀ ਟੀਮ ਆ, ਵੱਖ-ਵੱਖ ਪਿੰਡਾਂ ਤੋਂ ਵੀ ਕਹਿੰਦੇ ਵੀ ਸਾਡੇ ਨਾਲ ਆਉਂਦੇ ਨੇ। ਤਾਂ ਇਹ ਸੇਵਾ ਜਿਹੜੀ ਹੈ ਪਰਿਕਰਮਾ ਦੀ ਸਫਾਈ ਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇਸ ਟੀਮ ਵੱਲੋਂ। ਵੱਖ-ਵੱਖ ਗੁਰੂ ਧਾਮਾਂ ਦੇ ਉੱਪਰ ਜਾ ਕੇ ਸੇਵਾ ਕੀਤੀ ਜਾਂਦੀ ਹੈ। ਦੂਸਰੇ ਪਾਸੇ ਮੈਂ ਤੁਹਾਨੂੰ ਇੱਧਰ ਦਰਸ਼ਨ ਵੀ ਕਰਵਾ ਦਿਆਂ ਕਿ ਸੰਗਤ ਬੇਰ ਸਾਹਿਬ ਦੇ ਦਰਸ਼ਨ ਕਰ ਰਹੀ ਹੈ। ਇੱਧਰ ਦੇਖੋ ਵੀ ਚਾਹ ਤੇ ਨਾਲ ਬ੍ਰੈਡ ਪਕੌੜੇ ਇਹਨਾਂ ਬਜ਼ੁਰਗਾਂ ਦੇ ਲਈ ਆ ਗਏ ਨੇ, ਅਸੀਂ ਵੀ ਜ਼ਰੂਰ ਛਕਾਂਗੇ। ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਸੁਲਤਾਨਪੁਰ ਲੋਧੀ ਦੇ ਹਾਂ।
ਤੁਸੀਂ ਇਹਨਾਂ ਦੀ ਸੇਵਾ ਲਈ, ਜੇ ਇਹ ਸੇਵਾ ਗੁਰੂ ਲਈ ਕਰ ਰਹੇ ਨੇ, ਤੁਸੀਂ ਇਹਨਾਂ ਦੀ ਕਰ ਰਹੇ ਹੋ।
ਹਾਂਜੀ, ਬਿਲਕੁਲ।
ਹਾਂ, ਕੀ ਕੀ ਲੈ ਕੇ ਆਏ ਹੋ ਤੁਸੀਂ?
ਅਸੀਂ ਚਾਹ ਪਕੌੜੇ।
ਅੱਛਾ, ਤੇ ਇਹ ਫਿਰ ਇਸੇ ਤਰੀਕੇ ਨਾਲ ਹਰ ਵਾਰੀ ਲੈ ਕੇ ਆਉਂਦੇ ਹੁੰਦੇ ਹੋ ਤੁਸੀਂ ਕਿ ਜਾਂ ਇਸ ਵਾਰੀ ਦੇਖਿਆ ਵੀ ਬਜ਼ੁਰਗ ਲੱਗੇ ਨੇ?
ਤਾਂ ਜਿਸ ਤਰ੍ਹਾਂ ਵੀ ਸੰਗਤ ਮਿਲ ਜਵੇ, ਉਸ ਤਰ੍ਹਾਂ ਹੀ ਬਸ ਵਰਤ ਲਈਦਾ।
ਅੱਛਾ, ਇਹ ਫਿਰ ਤੁਸੀਂ ਆਪ ਘਰੋਂ ਬਣਾ ਕੇ ਲੈ ਆਏ ਜਾਂ ਲੰਗਰ ਚੋਂ?
ਹਾਂਜੀ। ਨਹੀਂ, ਆ ਲੰਗਰ ਚੋਂ ਹੀ ਅਸੀਂ ਲੈ ਕੇ ਆਏ। ਹਾਂਜੀ।
ਚਲੋ ਧੰਨਵਾਦ, ਤੁਸੀਂ ਜ਼ਰੂਰ ਵਰਤਾਓ ਜੀ। ਤਾਂ ਦੇਖੋ ਕਿ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਇਹਨਾਂ ਦੇ ਲਈ ਤਿਆਰ ਹੈ। ਕਹਿੰਦੇ ਵੀ ਗੁਰੂ ਘਰ ਦੇ ਵਿੱਚ ਆ ਕੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਤੇ ਇਸੇ ਕਰਕੇ ਸੰਗਤ ਜਿਹੜੀ ਹੈ ਉਹ ਸੇਵਾ ਕਰਕੇ ਆਪਣੇ ਮਨ ਨੂੰ ਸੰਤੁਸ਼ਟੀ ਤੇ ਸ਼ਾਂਤੀ ਮਿਲਾ ਰਹੀ ਹੈ ਤੇ ਦੂਸਰੇ ਪਾਸੇ ਦੇਖੋ ਕਿ ਬੇਰ ਸਾਹਿਬ ਦੇ ਦਰਸ਼ਨਾਂ ਦੇ ਲਈ ਸੰਗਤ ਹੁੰਮ ਹੁਮਾ ਕੇ ਅੱਜ ਤੋਂ ਹੀ ਪਹੁੰਚਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਇਹ ਗੁਰਪੁਰਬ 13, 14 ਅਤੇ 15 ਨੂੰ, ਯਾਨੀ ਕਿ ਕੱਲ, ਪਰਸੋਂ ਤੇ ਚੌਥ ਨੂੰ ਮਨਾਇਆ ਜਾਣਾ। 15 ਨੂੰ ਮੇਨ ਦਿਹਾੜਾ, 555ਵਾਂ ਜਿਹੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ, ਉਹ ਇਸ ਜਗ੍ਹਾ ਦੇ ਉੱਪਰ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਣਾ, ਜਿਸ ਦੇ ਵਿੱਚ ਦੂਰ ਦਰਾਡਿਓਂ ਸੰਗਤ ਪਹੁੰਚਦੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵਿਦੇਸ਼ਾਂ ਤੋਂ ਵੀ ਸਪੈਸ਼ਲ ਚੱਲ ਕੇ ਆਉਂਦੀਆਂ ਨੇ। ਤਾਂ ਜ਼ਰੂਰ ਅਸੀਂ ਵੀ ਛਕਾਂਗੇ ਜੀ, ਧੰਨਵਾਦ। ਤਾਂ ਸੰਗਤਾਂ ਜਿਹੜੀਆਂ ਨੇ ਉਹ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ। ਬੇਰ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਜਿਹੜੇ ਲੋਕ ਇੱਥੇ ਨਹੀਂ ਆ ਸਕਦੇ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਘਰੇ ਬੈਠ ਕੇ ਆਪਣੇ ਇਸ ਸਥਾਨ ਦੇ ਦਰਸ਼ਨ ਘਰੇ ਬੈਠਿਆਂ ਜ਼ਰੂਰ ਕਰਨ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi. Shri Guru Nanak Dev ji ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। 13, 14, 15 ਨੂੰ ਗੁਰਪੁਰਬ ਮਨਾਇਆ ਜਾਣਾ ਹੈ। ਉਸੇ ਦੀਆਂ ਤਿਆਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ। ਤੁਹਾਨੂੰ ਤਿਆਰੀਆਂ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। 555ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਨਾਇਆ ਜਾਣਾ ਹੈ। ਬੜਾ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ।
ਬੜੇ ਵੱਡੇ ਗੁਰੂ ਆ, ਬੜੀ ਸ਼ਾਂਤੀ ਮਿਲਦੀ ਮਨ ਨੂੰ, ਮਨ ਜਿਹੜਾ ਨਿਮਰਤਾ ਦੇ ਵਿੱਚ ਆ ਜਾਂਦਾ। ਸੇਵਾ ਦੇ ਵਿੱਚ ਬੜਾ ਕੁਝ ਮਿਲਿਆ ਜੀ, ਬਹੁਤ ਜ਼ਿਆਦਾ ਕੁਝ ਮਿਲਿਆ।
ਨੌਜਵਾਨ ਬਜ਼ੁਰਗਾਂ ਦੇ ਵੱਲੋਂ ਸਰੋਵਰ ਅਤੇ ਪਰਕਰਮਾ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਹੀ ਕਿਤੇ ਫੁੱਲਾਂ ਦੇ ਨਾਲ ਸਜਾਵਟ ਹੋ ਰਹੀ ਹੈ।
ਇਹ ਜਿਹੜੇ ਬੁਰਸ਼ ਵਾ, ਇਹ ਮਾਂਜੇ ਆ, ਇਹ ਘੱਟੋ ਘੱਟ 10,000 ਬੁਰਸ਼ ਤੇ ਸਾਡਾ ਇਹ ਡੰਗ ਵਾਲਾ ਹੀ ਆ, 6-7 ਹਜ਼ਾਰ ਬੁਰਸ਼ ਹੱਥ ਵਾਲਾ। ਇਹ ਗੁਰੂ ਰਾਮਦਾਸ ਇੱਥੋਂ ਭੇਜਦੇ ਆ, ਦਸਵੇਂ ਪਾਤਸ਼ਾਹ ਸਾਂਭ ਲੈਂਦੇ ਆ, ਉਹ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਸੰਗਤ ਕੋਲ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। 13, 14, 15 ਨੂੰ ਗੁਰਪੁਰਬ ਮਨਾਇਆ ਜਾਣਾ ਹੈ। ਉਸੇ ਦੀਆਂ ਤਿਆਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ। ਤੁਹਾਨੂੰ ਤਿਆਰੀਆਂ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਕਿ ਇੱਥੇ ਸੰਗਤਾਂ ਦੇ ਵੱਲੋਂ ਤਿਆਰੀਆਂ ਅਤੇ ਸਫਾਈਆਂ ਕਿਸ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਅਸੀਂ ਇਸ ਵੇਲੇ ਗੁਰਦੁਆਰੇ ਦੇ ਬਿਲਕੁਲ ਬਾਹਰ ਸਰੋਵਰ ਦੇ ਨਜ਼ਦੀਕ ਖੜ੍ਹੇ ਹਾਂ, ਜਿੱਥੇ ਨੌਜਵਾਨ ਬਜ਼ੁਰਗਾਂ ਦੇ ਵੱਲੋਂ ਸਰੋਵਰ ਅਤੇ ਪਰਕਰਮਾ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਹੀ ਕਿਤੇ ਫੁੱਲਾਂ ਦੇ ਨਾਲ ਸਜਾਵਟ ਹੋ ਰਹੀ ਹੈ, ਕਿਉਂਕਿ 555ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਨਾਇਆ ਜਾਣਾ ਹੈ। ਦੂਸਰੇ ਪਾਸੇ ਤੁਸੀਂ ਫੁੱਲਾਂ ਦੀ ਸਜਾਵਟ, ਇੱਥੇ ਸਫਾਈ ਜਿਹੜੀ ਹੈ ਉਹ ਪਰਕਰਮਾ ਦੀ ਤੇ ਸਰੋਵਰ ਦੀ ਕੀਤੀ ਜਾ ਰਹੀ ਹੈ ਅਤੇ ਬੜਾ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ। ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਰਹਿਣ ਵਾਲੀਆਂ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ, ਅਸੀਂ ਪਿੰਡ ਛੱਜੇਵੱਡੀ ਦਾ, ਨਾਂ ਸਾਡਾ ਰਣਜੀਤ ਸਿੰਘ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੰਗਤ ਸੱਚਖੰਡ ਹਜ਼ੂਰ ਸਾਹਿਬ, ਦਰਬਾਰ ਸਾਹਿਬ, ਇਹ ਸਾਰੀ ਥਾਈਂ ਇਹ ਟੀਮ ਸਰੋਵਰ ਦੀ ਸੇਵਾ ਕਰਦੀ ਆ। ਅੱਜ ਮਹਾਰਾਜ ਨੇ ਕਿਰਪਾ ਕੀਤੀ ਆ, ਸਾਨੂੰ ਸੁਲਤਾਨਪੁਰ ਲੋਧੀਆਂ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਅੱਛਾ, ਇਹ ਵੱਖ-ਵੱਖ ਸਥਾਨਾਂ ਤੇ ਜਾ ਕੇ ਤੁਸੀਂ ਤੁਹਾਡੀ ਟੀਮ ਜਿਹੜੀ ਹੈ ਸੇਵਾ ਕਰਦੀ ਹੈ?
ਇਹ ਜੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਦੇ ਵਿੱਚ ਪੰਜ ਸਰੋਵਰ ਆ।
ਅੱਛਾ ਜੀ।
ਪੰਜਾਂ ਸਰੋਵਰਾਂ ਦੀ ਸੇਵਾ ਗੁਰੂ ਰਾਮਦਾਸ ਕਿਰਪਾ ਕਰਕੇ ਇਹ ਟੀਮ ਕੋ ਸੇਵਾ ਲੈਂਦਾ। ਤਰਨਤਾਰਨ ਦਾ ਸਰੋਵਰ, ਬਾਬਾ ਬਕਾਲਾ ਸਾਹਿਬ, ਹੋਰ ਸ੍ਰੀ ਅਨੰਦਪੁਰ ਸਾਹਿਬ, ਵੱਖ-ਵੱਖ ਥਾਵਾਂ ਤੇ ਗੁਰੂ ਮਹਾਰਾਜ ਕਿਰਪਾ ਕਰਦੇ ਆ। ਇਸੇ ਤਰ੍ਹਾਂ ਇਹ ਟੀਮ ਜੁੜੀ ਆ ਜੇ ਇਹ 12-13 ਪਿੰਡਾਂ ਦੀ ਸੰਗਤ ਆ।
ਤੇ ਇਹ ਅਲੱਗ-ਅਲੱਗ ਇੱਥੋਂ ਦੇ ਪਿੰਡ ਨੇ ਸਾਰੇ?
ਹਾਂ, ਆਹ ਜੀ ਸੰਗਤ ਇੰਨੀ ਕਿ ਛੱਜੇਵੱਡੀ ਨਗਰ ਦੀ ਆ। ਕਿਉਂ ਉਹ ਗੁਰੂ ਕੇ ਬਾਗ, ਇੱਧਰ ਭਿੱਟੇਵਿੰਡ, ਚੈਨਪੁਰ, ਉਹ ਸੰਗਤ, ਮਤਲਬ ਸਾਡਾ ਪਿੰਡ ਇੱਕੋ ਹੀ ਹੋ ਜਾਂਦਾ ਗੁਰੂ ਘਰ ਆਣ ਕੇ ਤੇ ਬੜਾ ਸੰਗਤ ਦਾ ਇੱਥੇ ਸਾਡਾ ਇੱਕੋ ਹੀ ਪਿੰਡ ਹੈ।
ਅੱਛਾ, ਇਹ ਫਿਰ ਇੱਕ ਦਿਨ 'ਚ ਜਿਵੇਂ ਸੇਵਾ ਕਰ ਦਿੰਦੇ ਹੋ, ਕਿਹੜੀ ਕਿਹੜੀ, ਮਤਲਬ ਜਿਵੇਂ ਆਹ ਦੇਖ ਰਿਹਾ ਮੈਂ ਸਾਈਡ ਤੇ ਜਿਹੜੀ ਨਾਲੀ ਹੈ, ਇਹਨੂੰ ਸਾਫ਼ ਕਰਦੇ ਹੋ, ਸਰੋਵਰ ਵੀ ਸਾਫ਼ ਕਰਦੇ ਹੋ?
ਅਸੀਂ ਜੀ ਮੇਨ ਤੇ ਸਰੋਵਰ ਕਰੀਦਾ। ਇਹ ਤਿਲਕਣ ਫਿਰ ਸੰਗਤ ਜਦੋਂ ਮਤਲਬ ਆਉਂਦੀ ਆ, ਉਹ ਕਈ ਵਾਰ ਬੱਚੇ ਦੇ ਪੈਰ ਖਿਸਕਦੇ ਆ, ਡਿੱਗ ਕੇ ਸੱਟ ਵੀ ਲੱਗ ਸਕਦੀ ਆ, ਹੋਰ ਵੀ ਕੋਈ ਨੁਕਸਾਨ ਹੋ ਸਕਦਾ। ਪਰ ਇਹ ਉਹ ਪਣਾ ਲਾਉਂਦੇ ਆ, ਪਰ ਅੱਜ ਉਹ ਸੇਵਾ ਉਹਨਾਂ ਨੇ ਕਮੇਟੀ ਵਾਲਿਆਂ ਕਰ ਦਿੱਤੀ ਆ ਤੇ ਸੰਗਤ ਇਹ ਜਿਹੜੀ ਆ, ਇਹ ਟੀਮ ਨੂੰ ਆਹ ਸੇਵਾ ਮਿਲ ਗਈ ਆ, ਇਹ ਸਾਫ ਸਫਾਈ ਕਰਨ ਵਾਲੀ ਆ।
ਜਿਹੜੀ ਸਭ ਤੋਂ ਵੱਧ ਸਮਾਂ ਤਾਂ ਤਰਨਤਾਰਨ ਦੇ ਪਰਿਕਰਮਾ ਨੂੰ ਲੱਗਦੀ ਹੋਣੀ, ਕਿਉਂਕਿ ਸਭ ਤੋਂ ਵੱਡੀ ਪਰਿਕਰਮਾ ਤੇ
ਹਾਂਜੀ ਹਾਂਜੀ, ਉਹ ਮਤਲਬ ਉਹ ਕਾਫੀ ਸਰੋਵਰ ਤਗੜਾ, ਉੱਥੇ ਸੰਗਤ ਵੀ ਬੜੀ ਹੋ ਜਾਂਦੀ ਹੈ ਜੀ।
ਸੰਗਤ ਵੀ ਜ਼ਿਆਦਾ।
ਉੱਥੇ ਤੇ 200-400 ਬੰਦਾ ਹੋ ਜਾਂਦਾ।
ਹਾਂ,
ਇਹ ਜਿਹੜੇ ਬੁਰਸ਼ ਵਾ, ਇਹ ਮਾਂਜੇ ਆ, ਇਹ ਘੱਟੋ ਘੱਟ 10,000 ਬੁਰਸ਼ ਤੇ ਸਾਡਾ ਇਹ ਡੰਗ ਵਾਲਾ ਹੀ ਆ, 6-7 ਹਜ਼ਾਰ ਬੁਰਸ਼ ਹੱਥ ਵਾਲਾ।
ਅੱਛਾ ਅੱਛਾ,
ਕਿਉਂ ਉਹ ਜਿਹੜੇ ਹਰਿਮੰਦਰ ਸਾਹਿਬ ਦੀਆਂ ਚਰਨ ਗੰਗਾ ਜਿੱਥੋਂ ਸੰਗਤ ਪੈਰ ਧੋ ਕੇ ਜਾਂਦੀ ਆ, ਉਹ ਅਸੀਂ ਸਾਫ਼ ਕਰਦੇ ਆ, ਉਹ ਹੱਥ ਵਾਲੇ ਬੁਰਸ਼ ਆ।
ਹਾਂਜੀ, ਅੱਛਾ,
ਇਹ ਜਿਹੜੇ ਆ ਕੋਈ ਹੁਣ ਬਜ਼ੁਰਗ ਹੋ ਗਏ, ਨਹੀਂ ਨਿਆ ਜਾਂਦਾ, ਉਹ ਡਾਂਗ ਦੇ ਨਾਲ ਕਰਦੇ ਆ।
ਉਹ ਡਾਂਗ ਦੇ ਨਾਲ।
ਹਾਂ, ਬੈਠਾ ਨਹੀਂ ਨਾ ਜਾਂਦਾ।
ਹਾਂ, ਮਤਲਬ ਤੁਸੀਂ ਇਹ ਬੁਰਸ਼ ਵਗੈਰਾ ਜਾਂ ਝਾੜੂ ਇਹ ਕਾਫੀ ਵੱਡੀ ਮਾਤਰਾ 'ਚ ਬਣਾਏ ਹੋਏ ਆ।
ਤੇ ਹਾਂਜੀ, ਬੜੇ ਇਹ ਸੰਗਤ ਦੇ ਪੈਸਿਆਂ ਦੇ ਉਹਨਾਂ ਦੇ ਸੰਯੋਗ ਦੇ ਨਾਲ ਹੀ ਬਣਿਆ, ਇਹ ਇਕੱਲੇ ਕਰੇ ਦਾ ਕੰਮ ਨਹੀਂ।
ਕਦੋਂ ਦੀ ਟੀਮ ਚੱਲ ਰਹੀ ਹੈ ਜੀ ਤੁਹਾਡੀ?
ਇਹ ਤੇ ਗੁਰੂ ਰਾਮਦਾਸ ਜਾਣਦੇ ਆ। ਚਲੋ ਸਾਡੀ ਥੋੜੀ ਮਾਤਾ ਵੀ 30 ਕੁ ਸਾਲ ਤੇ ਹੋ ਹੀ ਗਏ ਆ।
30 ਸਾਲ ਹੋ ਗਏ, ਕੀ ਬਾਤ ਹੈ।
ਹਾਂਜੀ, ਤੇ ਸੱਚਖੰਡ ਹਜ਼ੂਰ ਸਾਹਿਬ ਜਾਣ ਦਾ ਵੀ ਬੜਾ ਮੌਕਾ ਮਿਲਦਾ।
ਅੱਛਾ,
ਇਹ ਗੁਰੂ ਰਾਮਦਾਸ ਇੱਥੋਂ ਭੇਜਦੇ ਆ, ਦਸਵੇਂ ਪਾਤਸ਼ਾਹ ਸਾਂਭ ਲੈਂਦੇ ਆ, ਉਹ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਸੰਗਤ ਕੋ। ਹਾਂਜੀ,
ਹਾਂ, ਅੱਛਾ, ਮੈਂ ਜ਼ਿਆਦਾ ਟੀਮ ਦੇ ਵਿੱਚ ਦੇਖ ਰਿਹਾ ਵੀ ਜ਼ਿਆਦਾ ਬਜ਼ੁਰਗ ਨੇ ਤੁਹਾਡੇ, ਜ਼ਿਆਦਾ ਬਜ਼ੁਰਗ, ਨੌਜਵਾਨ ਨਹੀਂ ਜੁੜਦੇ?
ਜਿਆਦੇ ਬਜ਼ੁਰਗ ਆ। ਹਾਂਜੀ, ਜਿਆਦੇ ਬਜ਼ੁਰਗ। ਗਾਂਹ ਆਉਣਾ ਬੱਚੇ ਆ ਜੁੜਦੇ ਆ ਉੱਦਾਂ ਬੜੀ ਮਹਾਰਾਜ ਕਿਰਪਾ, ਆਮ ਹੀ ਕਿਰਪਾ ਬੜੀ ਹੈਗੇ, ਅਪਾਲ ਹੀ ਕਿਰਪਾ ਉਹਨਾਂ ਦੀ।
ਜੁੜਦੇ।
ਉਹ ਆਪਣੇ ਕੰਮ ਆਪ ਹੀ ਕਰਾਈ ਜਾਂਦਾ। ਸੇਵਾ ਕਰਨੀ ਬਹੁਤ ਔਖੀ ਆ, ਤੇ ਪਹਿਲੀ ਗੱਲ ਕਰਨੀ ਔਖੀ ਆ, ਤੇ ਜੇ ਕਰ ਲਈਏ ਤੇ ਉਹਨੂੰ ਸਾਂਭਣਾ ਉਹ ਤੋਂ ਵੀ ਔਖਾ। ਪਰ ਉਹ ਸਾਡਾ ਸੁਭਾਅ ਹੀ ਕਰਕੇ ਸਵਾਈ ਪਾ ਲੈਂਦੇ ਆ। ਇਹ ਗੁਰੂ ਮਹਾਰਾਜ ਜਾਣੀ ਜਾਣ ਆ, ਉਹ ਆਪ ਹੀ ਕਰਵਾ ਲੈਣ ਤੇ ਸੇਵਾ ਹੁੰਦੀ ਆ। ਹਾਂਜੀ।
ਠੀਕ ਹੈ, ਤਾਂ ਦੇਖੋ ਕਿ ਤੁਸੀਂ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਥੇ ਪਰਿਕਰਮਾ ਦੀ ਸੇਵਾ, ਇੱਕ ਗੱਲ ਇਹਨਾਂ ਨੇ ਨਵੀਂ ਦੱਸੀ ਕਿ 30 ਸਾਲ ਤੋਂ ਇਹ ਜਿਹੜੀ ਟੀਮ ਹੈ ਵੱਖ-ਵੱਖ ਗੁਰੂ ਧਾਮਾਂ ਦੇ ਉੱਪਰ ਜਾ ਕੇ ਇਹ ਇਸੇ ਤਰੀਕੇ ਨਾਲ ਸੇਵਾ ਕਰਦੀ ਹੈ। ਹੋਰ ਵੀ ਹੈਗੇ ਨੇ, ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ, ਤੁਸੀਂ ਕਿਹੜੇ ਪਿੰਡ ਤੋਂ?
ਪਿੰਡ ਛੱਜੇਵੱਡੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਸੇਵਾ ਕਰਕੇ ਇੱਕ ਪੋਜ਼ਿਟਿਵਿਟੀ ਜਾਂ ਮਨ ਨੂੰ ਸੰਤੁਸ਼ਟੀ ਤਾਂ ਮੈਨੂੰ ਲੱਗਦਾ ਵੀ ਜ਼ਰੂਰ ਮਿਲਦੀ ਹੋਊਗੀ, ਜਿਹੜੀ ਸਾਡੇ ਵਰਗੇ ਯਾਰ ਕੀ ਭੁੱਲ ਹੀ ਗਏ, ਬਹੁਤ ਘੱਟ ਕਰਦੇ ਆ।
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਸੇਵਾ ਕਰਕੇ ਗੁਰੂ ਨਾਨਕ ਦੇਵ ਦੇ ਘਰ ਜਾ ਕੇ।
ਹਾਂ, ਵੱਖ-ਵੱਖ ਗੁਰੂ ਧਾਮਾਂ ਤੇ ਜਾ ਕੇ ਫਿਰ ਤੁਸੀਂ ਸੇਵਾ ਕਰਦੇ।
ਹਾਂਜੀ ਹਾਂਜੀ, ਇੱਦਾਂ ਸਾਰੇ ਲਾਗੇ ਜਿੰਨੇ ਵੀ ਨਗਰ ਹਰਿਮੰਦਰ ਸਾਹਿਬ ਆ, ਗੁਰੂ ਰਾਮਦਾਸ ਦੀ ਨਗਰੀ ਆ, ਉੱਥੇ ਵੀ ਇੱਦਾਂ ਹੀ ਸੇਵਾ ਚੱਲਦੀ ਸਾਡੇ ਪਿੰਡ ਦੀ।
ਅੱਛਾ,
ਹਾਂਜੀ, ਜਾਂਦੇ ਹਰ ਐਤਵਾਰ ਜਾਂਦੇ ਆ।
ਹਰ ਐਤਵਾਰ ਜਾ ਕੇ ਕਰਦੇ ਹੋ। ਠੀਕ ਹੈ। ਤੁਸੀਂ ਕਿਹੜੇ, ਵਾਹਿਗੁਰੂ ਜੀ, ਤੁਸੀਂ ਕਿਹੜੇ?
ਇਹ ਵੀ ਛੱਜੇਵੱਡੀ ਜਥੇਦਾਰ ਕਰੋ ਗੱਲ
ਸੱਜਲਵੱਡੀ ਤੋਂ ਜੀ। ਹਾਂਜੀ ਜੀ,
ਇੱਕੋ ਪਿੰਡ ਦੇ ਹੀ ਹੋ ਸਾਰੇ?
ਸਾਰੇ।
ਇੱਕੋ ਪਿੰਡ ਦੀ ਸਾਰੀ ਸੰਗਤ ਜੀ। ਵਾਹਿਗੁਰੂ ਜੀ।
ਤੇ ਇਹ ਤੇ ਮੈਨੂੰ ਅੱਜ ਪਤਾ ਲੱਗਿਆ ਜੀ ਵੀ ਤੁਸੀਂ ਬਹੁਤ ਪੁਰਾਣੀ ਸੇਵਾ ਕਰ ਰਹੇ ਹੋ, ਜਿਹੜੀ ਟੀਮ ਤੁਹਾਡੀ ਬਣੀ ਹੈ।
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਗੁਰੂ ਰਾਮਦਾਸ ਦੇ ਘਰ ਵੀ ਜਾਈਦਾ, ਸਾਰੇ ਸਰੋਵਰਾਂ ਦੀ ਖਡੂਰ ਸਾਹਿਬ ਵੀ ਕਰੀਦੀ ਆ ਜੀ, ਸੁਲਤਾਨਪੁਰ ਲੋਧੀ ਗੁਰੂ ਨਾਨਕ ਦੇਵ ਜੀ ਦੇ ਘਰ ਵੀ ਕਰੀਦੀ ਆ ਜੀ।
ਅੱਛਾ,
ਵਾਹਿਗੁਰੂ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਇਹ ਫਿਰ ਮੈਨੂੰ ਲੱਗਦਾ ਵੀ ਇਹ ਸੇਵਾ ਕਰਨ ਤੋਂ ਬਾਅਦ ਜਿਹੜੀ ਮਨ ਨੂੰ ਸੰਤੁਸ਼ਟੀ, ਜਿਹੜੀ ਸ਼ਾਂਤੀ ਇੱਥੇ ਮਿਲਦੀ ਹੈ, ਕਿਤੇ ਨਹੀਂ ਮਿਲਦੀ ਹੋਣੀ ਜਾ ਕੇ।
ਨਹੀਂ ਜੀ, ਬਹੁਤ ਜ਼ਿਆਦਾ ਮਨ ਨੂੰ ਸ਼ਾਂਤੀ ਮਿਲਦੀ ਆ ਕਿ ਗੁਰੂ ਨਾਨਕ ਦੇਵ ਜੀ ਸਾਡੇ ਵੱਡੇ ਆ, ਬੜੇ ਵੱਡੇ ਗੁਰੂ ਆ, ਬੜੀ ਸ਼ਾਂਤੀ ਮਿਲਦੀ ਮਨ ਨੂੰ। ਮਨ ਜਿਹੜਾ ਨਿਮਰਤਾ ਦੇ ਵਿੱਚ ਆ ਜਾਂਦਾ।
ਜ਼ਿੰਦਗੀ 'ਚ ਬਦਲਾਅ ਕੀ ਕੀ ਆਏ ਨੇ ਫਿਰ ਇਹ ਸੇਵਾ ਤੋਂ ਬਾਅਦ?
ਸੇਵਾ ਦੇ ਵਿੱਚ ਬੜਾ ਕੁਝ ਮਿਲਿਆ ਜੀ, ਬਹੁਤ ਜ਼ਿਆਦਾ ਕੁਝ ਮਿਲਿਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਇਹ ਛੱਜਲਵੱਡੀ ਪਿੰਡ ਦੀ ਸਾਰੀ ਟੀਮ ਆ, ਵੱਖ-ਵੱਖ ਪਿੰਡਾਂ ਤੋਂ ਵੀ ਕਹਿੰਦੇ ਵੀ ਸਾਡੇ ਨਾਲ ਆਉਂਦੇ ਨੇ। ਤਾਂ ਇਹ ਸੇਵਾ ਜਿਹੜੀ ਹੈ ਪਰਕਰਮਾ ਦੀ ਸਫਾਈ ਦੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇਸ ਟੀਮ ਵੱਲੋਂ ਵੱਖ-ਵੱਖ ਗੁਰੂ ਧਾਮਾਂ ਦੇ ਉੱਪਰ ਜਾ ਕੇ ਸੇਵਾ ਕੀਤੀ ਜਾਂਦੀ ਹੈ। ਦੂਸਰੇ ਪਾਸੇ ਮੈਂ ਤੁਹਾਨੂੰ ਇੱਧਰ ਦਰਸ਼ਨ ਵੀ ਕਰਵਾ ਦਿਆਂ ਕਿ ਸੰਗਤ ਬੇਰ ਸਾਹਿਬ ਦੇ ਦਰਸ਼ਨ ਕਰ ਰਹੀ ਹੈ। ਇੱਧਰ ਦੇਖੋ ਵੀ ਚਾਹ ਤੇ ਨਾਲ ਬ੍ਰੈਡ ਪਕੌੜੇ ਇਹਨਾਂ ਬਜ਼ੁਰਗਾਂ ਦੇ ਲਈ ਆ ਗਏ ਨੇ, ਅਸੀਂ ਵੀ ਜ਼ਰੂਰ ਛਕਾਂਗੇ। ਤਾਂ ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਸੁਲਤਾਨਪੁਰ ਲੋਧੀ ਦੇ ਹਾਂ।
ਤੁਸੀਂ ਇਹਨਾਂ ਦੀ ਸੇਵਾ ਲਈ, ਜੇ ਇਹ ਸੇਵਾ ਗੁਰੂ ਲਈ ਕਰ ਰਹੇ ਨੇ, ਤੁਸੀਂ ਇਹਨਾਂ ਦੀ ਕਰ ਰਹੇ ਹੋ।
ਹਾਂਜੀ, ਬਿਲਕੁਲ।
ਹਾਂ, ਕੀ ਕੀ ਲੈ ਕੇ ਆਏ ਹੋ ਤੁਸੀਂ?
ਅਸੀਂ ਚਾਹ ਪਕੌੜੇ।
ਅੱਛਾ, ਇਹ ਫਿਰ ਇਸੇ ਤਰੀਕੇ ਨਾਲ ਹਰ ਵਾਰੀ ਲੈ ਕੇ ਆਉਂਦੇ ਹੁੰਦੇ ਹੋ ਤੁਸੀਂ ਕਿ ਜਾਂ ਇਸ ਵਾਰੀ ਦੇਖਿਆ ਵੀ ਬਜ਼ੁਰਗ ਲੱਗੇ ਨੇ?
ਤਾਂ ਜਿਸ ਤਰ੍ਹਾਂ ਵੀ ਸੰਗਤ ਮਿਲ ਜਵੇ, ਉਸ ਤਰ੍ਹਾਂ ਹੀ ਬਸ ਵਰਤ ਲਈਦਾ।
ਅੱਛਾ, ਇਹ ਫਿਰ ਤੁਸੀਂ ਆਪ ਘਰੋਂ ਬਣਾ ਕੇ ਲੈ ਆਏ ਜਾਂ ਲੰਗਰ ਚੋਂ?
ਹਾਂਜੀ। ਨਹੀਂ, ਆ ਲੰਗਰ ਚੋਂ ਹੀ ਅਸੀਂ ਲੈ ਕੇ ਆਏ। ਹਾਂਜੀ।
ਧੰਨਵਾਦ, ਤੁਸੀਂ ਜ਼ਰੂਰ ਵਰਤਾਓ ਜੀ। ਤਾਂ ਦੇਖੋ ਕਿ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਇਹਨਾਂ ਦੇ ਲਈ ਤਿਆਰ ਹੈ। ਕਹਿੰਦੇ ਵੀ ਗੁਰੂ ਘਰ ਦੇ ਵਿੱਚ ਆ ਕੇ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਤੇ ਇਸੇ ਕਰਕੇ ਸੰਗਤ ਜਿਹੜੀ ਹੈ ਉਹ ਸੇਵਾ ਕਰਕੇ ਆਪਣੇ ਮਨ ਨੂੰ ਸੰਤੁਸ਼ਟੀ ਤੇ ਸ਼ਾਂਤੀ ਮਿਲਾ ਰਹੀ ਹੈ। ਤੇ ਦੂਸਰੇ ਪਾਸੇ ਦੇਖੋ ਕਿ ਬੇਰ ਸਾਹਿਬ ਦੇ ਦਰਸ਼ਨਾਂ ਦੇ ਲਈ ਸੰਗਤ ਹੁੰਮ ਹੁਮਾ ਕੇ ਅੱਜ ਤੋਂ ਹੀ ਪਹੁੰਚਣੀ ਸ਼ੁਰੂ ਹੋ ਗਈ ਹੈ। ਹਾਲਾਂਕਿ ਇਹ ਗੁਰਪੁਰਬ 13, 14 ਅਤੇ 15 ਨੂੰ, ਯਾਨੀ ਕਿ ਕੱਲ, ਪਰਸੋਂ ਤੇ ਚੌਥ ਨੂੰ ਮਨਾਇਆ ਜਾਣਾ। 15 ਨੂੰ ਮੇਨ ਦਿਹਾੜਾ, 555ਵਾਂ ਜਿਹੜਾ ਗੁਰੂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੈ, ਉਹ ਇਸ ਜਗ੍ਹਾ ਦੇ ਉੱਪਰ ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾਣਾ, ਜਿਸ ਦੇ ਵਿੱਚ ਦੂਰ ਦਰਾਡਿਓਂ ਸੰਗਤ ਪਹੁੰਚਦੀ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵਿਦੇਸ਼ਾਂ ਤੋਂ ਵੀ ਸਪੈਸ਼ਲ ਚੱਲ ਕੇ ਆਉਂਦੀਆਂ ਨੇ। ਤਾਂ ਜ਼ਰੂਰ ਅਸੀਂ ਵੀ ਛਕਾਂਗੇ ਜੀ, ਧੰਨਵਾਦ। ਤਾਂ ਸੰਗਤਾਂ ਜਿਹੜੀਆਂ ਨੇ ਉਹ ਦੂਰੋਂ ਦੂਰੋਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ। ਬੇਰ ਸਾਹਿਬ ਦੇ ਵਿੱਚ ਅਸੀਂ ਮੌਜੂਦ ਹਾਂ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਜਿਹੜੇ ਲੋਕ ਇੱਥੇ ਨਹੀਂ ਆ ਸਕਦੇ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਉਹ ਘਰੇ ਬੈਠ ਕੇ ਆਪਣੇ ਇਸ ਸਥਾਨ ਦੇ ਦਰਸ਼ਨ ਘਰੇ ਬੈਠਿਆਂ ਜ਼ਰੂਰ ਕਰਨ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, Daily Post Punjabi. Shri Guru Nanak Dev ji ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। 13, 14, 15 ਨੂੰ ਗੁਰਪੁਰਬ ਮਨਾਇਆ ਜਾਣਾ ਹੈ। ਉਸੇ ਦੀਆਂ ਤਿਆਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ। ਤੁਹਾਨੂੰ ਤਿਆਰੀਆਂ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। 555ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਨਾਇਆ ਜਾਣਾ ਹੈ। ਬੜਾ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ।
ਬੜੇ ਵੱਡੇ ਗੁਰੂ ਆ, ਬੜੀ ਸ਼ਾਂਤੀ ਮਿਲਦੀ ਮਨ ਨੂੰ, ਮਨ ਜਿਹੜਾ ਨਿਮਰਤਾ ਦੇ ਵਿੱਚ ਆ ਜਾਂਦਾ। ਸੇਵਾ ਦੇ ਵਿੱਚ ਬੜਾ ਕੁਝ ਮਿਲਿਆ ਜੀ, ਬਹੁਤ ਜ਼ਿਆਦਾ ਕੁਝ ਮਿਲਿਆ।
ਨੌਜਵਾਨ ਬਜ਼ੁਰਗਾਂ ਦੇ ਵੱਲੋਂ ਸਰੋਵਰ ਅਤੇ ਪਰਕਰਮਾ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਹੀ ਕਿਤੇ ਫੁੱਲਾਂ ਦੇ ਨਾਲ ਸਜਾਵਟ ਹੋ ਰਹੀ ਹੈ।
ਇਹ ਜਿਹੜੇ ਬੁਰਸ਼ ਵਾ, ਇਹ ਮਾਂਜੇ ਆ, ਇਹ ਘੱਟੋ ਘੱਟ 10,000 ਬੁਰਸ਼ ਤੇ ਸਾਡਾ ਇਹ ਡੰਗ ਵਾਲਾ ਹੀ ਆ, 6-7 ਹਜ਼ਾਰ ਬੁਰਸ਼ ਹੱਥ ਵਾਲਾ। ਇਹ ਗੁਰੂ ਰਾਮਦਾਸ ਇੱਥੋਂ ਭੇਜਦੇ ਆ, ਦਸਵੇਂ ਪਾਤਸ਼ਾਹ ਸਾਂਭ ਲੈਂਦੇ ਆ, ਉਹ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਸੰਗਤ ਕੋਲ।
ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸੁਲਤਾਨਪੁਰ ਦੇ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੇ ਵਿੱਚ ਪਹੁੰਚੇ ਹਾਂ ਤੁਹਾਨੂੰ ਦਰਸ਼ਨ ਕਰਵਾਉਣ ਦੇ ਲਈ। 13, 14, 15 ਨੂੰ ਗੁਰਪੁਰਬ ਮਨਾਇਆ ਜਾਣਾ ਹੈ। ਉਸੇ ਦੀਆਂ ਤਿਆਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਚੱਲ ਰਹੀਆਂ ਨੇ। ਤੁਹਾਨੂੰ ਤਿਆਰੀਆਂ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਕਿ ਇੱਥੇ ਸੰਗਤਾਂ ਦੇ ਵੱਲੋਂ ਤਿਆਰੀਆਂ ਅਤੇ ਸਫਾਈਆਂ ਕਿਸ ਤਰੀਕੇ ਦੇ ਨਾਲ ਕੀਤੀਆਂ ਜਾ ਰਹੀਆਂ ਨੇ। ਅਸੀਂ ਇਸ ਵੇਲੇ ਗੁਰਦੁਆਰੇ ਦੇ ਬਿਲਕੁਲ ਬਾਹਰ ਸਰੋਵਰ ਦੇ ਨਜ਼ਦੀਕ ਖੜ੍ਹੇ ਹਾਂ, ਜਿੱਥੇ ਨੌਜਵਾਨ ਬਜ਼ੁਰਗਾਂ ਦੇ ਵੱਲੋਂ ਸਰੋਵਰ ਅਤੇ ਪਰਕਰਮਾ ਦੀ ਸਫਾਈ ਦੀ ਸੇਵਾ ਚੱਲ ਰਹੀ ਹੈ ਅਤੇ ਨਾਲ ਦੀ ਨਾਲ ਹੀ ਕਿਤੇ ਫੁੱਲਾਂ ਦੇ ਨਾਲ ਸਜਾਵਟ ਹੋ ਰਹੀ ਹੈ, ਕਿਉਂਕਿ 555ਵਾਂ ਪ੍ਰਕਾਸ਼ ਪੁਰਬ ਜਿਹੜਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਥੇ ਮਨਾਇਆ ਜਾਣਾ ਹੈ। ਦੂਸਰੇ ਪਾਸੇ ਤੁਸੀਂ ਫੁੱਲਾਂ ਦੀ ਸਜਾਵਟ, ਇੱਥੇ ਸਫਾਈ ਜਿਹੜੀ ਹੈ ਉਹ ਪਰਕਰਮਾ ਦੀ ਤੇ ਸਰੋਵਰ ਦੀ ਕੀਤੀ ਜਾ ਰਹੀ ਹੈ ਅਤੇ ਬੜਾ ਸੋਹਣਾ ਅਤੇ ਸ਼ਾਨਦਾਰ ਗੁਰਦੁਆਰਾ ਸਾਹਿਬ ਅੰਦਰੋਂ ਵੀ ਪੂਰੀ ਤਰ੍ਹਾਂ ਸਜਾਇਆ ਹੋਇਆ ਹੈ। ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਤਿਆਰੀਆਂ ਰਹਿਣ ਵਾਲੀਆਂ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਤੁਹਾਡਾ ਕੀ ਨਾਮ ਹੈ, ਕਿੱਥੋਂ ਆਏ ਹੋ ਤੁਸੀਂ?
ਵਾਹਿਗੁਰੂ, ਅਸੀਂ ਪਿੰਡ ਛੱਜੇਵੱਡੀ ਦਾ, ਨਾਂ ਸਾਡਾ ਰਣਜੀਤ ਸਿੰਘ ਹੈ। ਇਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸੰਗਤ ਸੱਚਖੰਡ ਹਜ਼ੂਰ ਸਾਹਿਬ, ਦਰਬਾਰ ਸਾਹਿਬ, ਇਹ ਸਾਰੀ ਥਾਈਂ ਇਹ ਟੀਮ ਸਰੋਵਰ ਦੀ ਸੇਵਾ ਕਰਦੀ ਆ। ਅੱਜ ਮਹਾਰਾਜ ਨੇ ਕਿਰਪਾ ਕੀਤੀ ਆ, ਸਾਨੂੰ ਸੁਲਤਾਨਪੁਰ ਲੋਧੀਆਂ ਇਹ ਸੇਵਾ ਕਰਨ ਦਾ ਮੌਕਾ ਮਿਲਿਆ।
ਅੱਛਾ, ਇਹ ਵੱਖ-ਵੱਖ ਸਥਾਨਾਂ ਤੇ ਜਾ ਕੇ ਤੁਸੀਂ, ਤੁਹਾਡੀ ਟੀਮ ਜਿਹੜੀ ਹੈ ਸੇਵਾ ਕਰਦੀ ਹੈ?
ਇਹ ਜੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਦੇ ਵਿੱਚ ਪੰਜ ਸਰੋਵਰ ਆ।
ਅੱਛਾ ਜੀ।
ਪੰਜਾਂ ਸਰੋਵਰਾਂ ਦੀ ਸੇਵਾ ਗੁਰੂ ਰਾਮਦਾਸ ਕਿਰਪਾ ਕਰਕੇ ਇਹ ਟੀਮ ਕੋਲ ਸੇਵਾ ਲੈਂਦਾ। ਤਰਨਤਾਰਨ ਦਾ ਸਰੋਵਰ, ਬਾਬਾ ਬਕਾਲਾ ਸਾਹਿਬ, ਹੋਰ ਸ੍ਰੀ ਅਨੰਦਪੁਰ ਸਾਹਿਬ, ਵੱਖ-ਵੱਖ ਥਾਵਾਂ ਤੇ ਗੁਰੂ ਮਹਾਰਾਜ ਕਿਰਪਾ ਕਰਦੇ ਆ। ਇਸੇ ਤਰ੍ਹਾਂ ਇਹ ਟੀਮ ਜੁੜੀ ਆ ਜੇ ਇਹ 12-13 ਪਿੰਡਾਂ ਦੀ ਸੰਗਤ ਆ।
ਤੇ ਇਹ ਅਲੱਗ-ਅਲੱਗ ਇੱਥੋਂ ਦੇ ਪਿੰਡ ਨੇ ਸਾਰੇ?
ਹਾਂ, ਆਹ ਜੀ ਸੰਗਤ ਇੰਨੀ ਕਿ ਛੱਜੇਵੱਡੀ ਨਗਰ ਦੀ ਆ। ਅੱਛਾ ਜੀ। ਕਿਉਂ ਉਹ ਗੁਰੂ ਕੇ ਬਾਗ, ਇੱਧਰ ਭਿੱਟੇਵਿੱਡ, ਚੈਨਪੁਰ, ਉਹ ਸੰਗਤ ਮਤਲਬ ਸਾਡਾ ਪਿੰਡ ਇੱਕੋ ਹੀ ਹੋ ਜਾਂਦਾ ਗੁਰੂ ਘਰ ਆਣ ਕੇ ਤੇ ਬੜਾ ਸੰਗਤ ਦਾ ਇੱਥੇ ਸਾਡਾ ਇੱਕੋ ਹੀ ਪਿੰਡ ਹੋ ਜਾਂਦਾ।
ਗੁਰੂ ਘਰੇ ਆ ਕੇ ਤਾਂ ਫਿਰ ਇੱਕੋ ਹੀ ਪਰਿਵਾਰ ਦੇ ਹੋ ਜਾਂਦੇ। ਅੱਛਾ, ਇਹ ਫਿਰ ਇੱਕ ਦਿਨ 'ਚ ਜਿਵੇਂ ਸੇਵਾ ਕਰ ਦਿੰਦੇ ਹੋ, ਕਿਹੜੀ ਕਿਹੜੀ, ਮਤਲਬ ਜਿਵੇਂ ਆਹ ਦੇਖ ਰਿਹਾ ਮੈਂ ਸਾਈਡ ਤੇ ਜਿਹੜੀ ਨਾਲੀ ਹੈ ਇਹਨੂੰ ਸਾਫ਼ ਕਰਦੇ ਹੋ, ਸਰੋਵਰ ਵੀ ਸਾਫ਼ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਜੀ ਮੇਨ ਤੇ ਸਰੋਵਰ ਕਰੀਦਾ। ਇਹ ਤਿਲਕਣਾ ਫਿਰ ਸੰਗਤ ਜਦੋਂ ਮਤਲਬ ਆਉਂਦੀ ਆ, ਉਹ ਕਈ ਵਾਰ ਬੱਚੇ ਦੇ ਪੈਰ ਖਿਸਕਦੇ ਆ, ਡਿੱਗ ਕੇ ਸੱਟ ਵੀ ਲੱਗ ਸਕਦੀ ਆ, ਹੋਰ ਵੀ ਕੋਈ ਨੁਕਸਾਨ ਹੋ ਸਕਦਾ। ਪਰ ਇਹ ਉਹ ਪਣਾ ਲਾਉਂਦੇ ਆ, ਪਰ ਅੱਜ ਉਹ ਸੇਵਾ ਉਹਨਾਂ ਨੇ ਕਮੇਟੀ ਵਾਲਿਆਂ ਕਰ ਦਿੱਤੀ ਆ ਤੇ ਸੰਗਤ ਇਹ ਜਿਹੜੀ ਆ, ਇਹ ਟੀਮ ਨੂੰ ਆਹ ਸੇਵਾ ਮਿਲ ਗਈ ਆ, ਇਹ ਸਾਫ਼ ਸਫਾਈ ਕਰਨ ਵਾਲੀ ਆ।
ਮੈਨੂੰ ਲੱਗਦਾ ਵੀ ਜਿਹੜੀ ਸਭ ਤੋਂ ਵੱਧ ਸਮਾਂ ਤਾਂ ਤਰਨਤਾਰਨ ਦੇ ਪਰਿਕਰਮਾ ਨੂੰ ਲੱਗਦੀ ਹੋਣੀ, ਕਿਉਂਕਿ ਸਭ ਤੋਂ ਵੱਡੀ ਪਰਿਕਰਮਾ ਤੇ
ਹਾਂਜੀ ਹਾਂਜੀ, ਉਹ ਮਤਲਬ ਉਹ ਕਾਫੀ ਸਰੋਵਰ ਤਕੜਾ, ਉੱਥੇ ਸੰਗਤ ਵੀ ਬੜੀ ਹੋ ਜਾਂਦੀ ਹੈ ਜੀ।
ਸੰਗਤ ਵੀ ਜ਼ਿਆਦਾ।
ਉੱਥੇ ਤੇ 200-400 ਬੰਦਾ ਹੋ ਜਾਂਦਾ। ਇਹ ਜਿਹੜੇ ਬੁਰਸ਼ ਵਾ, ਇਹ ਮਾਂਜੇ ਆ, ਇਹ ਘੱਟੋ ਘੱਟ 10,000 ਬੁਰਸ਼ ਤੇ ਸਾਡਾ ਇਹ ਡੰਗ ਵਾਲਾ ਹੀ ਆ, 6-7 ਹਜ਼ਾਰ ਬੁਰਸ਼ ਹੱਥ ਵਾਲਾ।
ਅੱਛਾ ਅੱਛਾ,
ਕਿਉਂ ਉਹ ਜਿਹੜੇ ਹਰਿਮੰਦਰ ਸਾਹਿਬ ਦੀਆਂ ਚਰਨ ਗੰਗਾ ਜਿੱਥੋਂ ਸੰਗਤ ਪੈਰ ਧੋ ਕੇ ਜਾਂਦੀ ਆ, ਉਹ ਅਸੀਂ ਸਾਫ਼ ਕਰਦੇ ਆ, ਉਹ ਹੱਥ ਵਾਲੇ ਬੁਰਸ਼ ਆ।
ਹਾਂਜੀ, ਅੱਛਾ,
ਇਹ ਜਿਹੜੇ ਆ ਕੋਈ ਹੁਣ ਬਜ਼ੁਰਗ ਹੋ ਗਏ, ਨਹੀਂ ਨਿਆ ਜਾਂਦਾ, ਉਹ ਡਾਂਗ ਦੇ ਨਾਲ ਕਰਦੇ ਆ।
ਉਹ ਡਾਂਗ ਦੇ ਨਾਲ।
ਹਾਂ, ਬੈਠਾ ਨਹੀਂ ਨਾ ਜਾਂਦਾ।
ਹਾਂ, ਮਤਲਬ ਤੁਸੀਂ ਇਹ ਬੁਰਸ਼ ਵਗੈਰਾ ਜਾਂ ਝਾੜੂ ਇਹ ਕਾਫੀ ਵੱਡੀ ਮਾਤਰਾ 'ਚ ਬਣਾਏ ਹੋਏ ਆ।
ਤੇ ਹਾਂਜੀ, ਬੜੇ ਇਹ ਸੰਗਤ ਦੇ ਪੈਸਿਆਂ ਦੇ ਉਹਨਾਂ ਦੇ ਸੰਯੋਗ ਦੇ ਨਾਲ ਹੀ ਬਣਿਆ, ਇਹ ਇਕੱਲੇ ਕਰੇ ਦਾ ਕੰਮ ਨਹੀਂ।
ਕਦੋਂ ਦੀ ਟੀਮ ਚੱਲ ਰਹੀ ਹੈ ਜੀ ਤੁਹਾਡੀ?
ਇਹ ਤੇ ਗੁਰੂ ਰਾਮਦਾਸ ਜਾਣਦੇ ਆ। ਚਲੋ ਸਾਡੀ ਥੋੜੀ ਮਾਤਾ ਵੀ 30 ਕੁ ਸਾਲ ਤੇ ਹੋ ਹੀ ਗਏ ਆ।
30 ਸਾਲ ਹੋ ਗਏ।
ਹਾਂਜੀ, ਤੇ ਸੱਚਖੰਡ ਹਜ਼ੂਰ ਸਾਹਿਬ ਜਾਣ ਦਾ ਵੀ ਬੜਾ ਮੌਕਾ ਮਿਲਦਾ।
ਕੀ ਬਾਤ ਹੈ। ਅੱਛਾ,
ਇਹ ਗੁਰੂ ਰਾਮਦਾਸ ਇੱਥੋਂ ਭੇਜਦੇ ਆ, ਦਸਵੇਂ ਪਾਤਸ਼ਾਹ ਸਾਂਭ ਲੈਂਦੇ ਆ, ਉਹ ਆਪ ਹੀ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਸੰਗਤ ਕੋ।
ਹਾਂ।
ਹਾਂਜੀ,
ਅੱਛਾ, ਮੈਂ ਜ਼ਿਆਦਾ ਟੀਮ ਦੇ ਵਿੱਚ ਦੇਖ ਰਿਹਾ ਵੀ ਜ਼ਿਆਦਾ ਬਜ਼ੁਰਗ ਨੇ ਤੁਹਾਡੇ, ਜ਼ਿਆਦਾ ਬਜ਼ੁਰਗ, ਨੌਜਵਾਨ ਨਹੀਂ ਜੁੜਦੇ?
ਜਿਆਦੇ ਬਜ਼ੁਰਗ ਆ। ਹਾਂਜੀ, ਜਿਆਦੇ ਬਜ਼ੁਰਗ ਗਾਂਹ ਆਉਣਾ, ਬੱਚੇ ਆ ਜੁੜਦੇ ਆ ਉੱਦਾਂ।
ਜੁੜਦੇ।
ਬੜੀ ਮਹਾਰਾਜ ਕਿਰਪਾ, ਆਮ ਹੀ ਕਿਰਪਾ ਬੜੀ ਹੈਗੇ, ਅਪਾਲ ਹੀ ਕਿਰਪਾ ਉਹਨਾਂ ਦੀ। ਉਹ ਆਪਣੇ ਕੰਮ ਆਪ ਹੀ ਕਰਾਈ ਜਾਂਦਾ। ਸੇਵਾ ਕਰਨੀ ਬਹੁਤ ਔਖੀ ਆ, ਤੇ ਪਹਿਲੀ ਗੱਲ ਕਰਨੀ ਔਖੀ ਆ, ਤੇ ਜੇ ਕਰ ਲਈਏ ਤੇ ਉਹਨੂੰ ਸਾਂਭਣਾ ਉਹ ਤੋਂ ਵੀ ਔਖਾ। ਪਰ ਉਹ ਸਾਡਾ ਸੁਭਾਅ ਹੀ ਕਰਕੇ ਸਵਾਈ ਪਾ ਲੈਂਦੇ ਆ। ਇਹ ਗੁਰੂ ਮਹਾਰਾਜ ਜਾਣੀ ਜਾਣ ਆ, ਉਹ ਆਪ ਹੀ ਕਰਵਾ ਲੈਣ ਤੇ ਸੇਵਾ ਹੁੰਦੀ ਆ। ਹਾਂਜੀ।
ਤਾਂ ਦੇਖੋ ਕਿ ਤੁਸੀਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਇੱਥੇ ਪਰਿਕਰਮਾ ਦੀ ਸੇਵਾ, ਇੱਕ ਗੱਲ ਇਹਨਾਂ ਨੇ ਨਵੀਂ ਦੱਸੀ ਕਿ 30 ਸਾਲ ਤੋਂ ਇਹ ਜਿਹੜੀ ਟੀਮ ਹੈ ਵੱਖ-ਵੱਖ ਗੁਰੂ ਧਾਮਾਂ ਦੇ ਉੱਪਰ ਜਾ ਕੇ ਇਹ ਇਸੇ ਤਰੀਕੇ ਨਾਲ ਸੇਵਾ ਕਰਦੀ ਹੈ। ਹੋਰ ਵੀ ਹੈਗੇ ਨੇ, ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ, ਤੁਸੀਂ ਕਿਹੜੇ ਪਿੰਡ ਤੋਂ?
ਪਿੰਡ ਛੱਜੇਵੱਡੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਸੇਵਾ ਕਰਕੇ ਇੱਕ ਪੋਜ਼ਿਟਿਵਿਟੀ ਜਾਂ ਮਨ ਨੂੰ ਸੰਤੁਸ਼ਟੀ ਤਾਂ ਮੈਨੂੰ ਲੱਗਦਾ ਵੀ ਜ਼ਰੂਰ ਮਿਲਦੀ ਹੋਊਗੀ, ਜਿਹੜੀ ਸਾਡੇ ਵਰਗੇ ਯਾਰ ਕੀ ਭੁੱਲ ਹੀ ਗਏ, ਬਹੁਤ ਘੱਟ ਕਰਦੇ ਆ।
ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਸੇਵਾ ਕਰਕੇ ਗੁਰੂ ਨਾਨਕ ਦੇਵ ਦੇ ਘਰ ਜਾ ਕੇ।
ਹਾਂ, ਵੱਖ-ਵੱਖ ਗੁਰੂ ਧਾਮਾਂ ਤੇ ਜਾ ਕੇ ਫਿਰ ਤੁਸੀਂ ਸੇਵਾ ਕਰਦੇ।
ਹਾਂਜੀ ਹਾਂਜੀ, ਇੱਦਾਂ ਸਾਰੇ ਲਾਗੇ ਜਿੰਨੇ ਵੀ ਨਗਰ ਹਰਿਮੰਦਰ ਸਾਹਿਬ ਆ, ਗੁਰੂ ਰਾਮਦਾਸ ਦੀ ਨਗਰੀ ਆ।